ਸਾਹਮਣੇ ਜਿਹੜੀ ਮਾਰਕੀਟ ਕਮੇਟੀ ਹੱਥ ਖੜੇ ਕਰ ਗਈ ਹੈ, ਤੁਹਾਡੇ ਸਾਹਮਣੇ ਖੜੇ ਕਰ ਗਈ ਹੈ ਤੇ ਇਹ ਕਹਿੰਦੇ ਜਿੰਨੇ ਦੀ ਮਰਜ਼ੀ ਵਿਕੇ, ਕੋਈ ਦਿੱਕਤ ਨਹੀਂ ਸਾਨੂੰ। ਇਹ ਤੁਹਾਡੇ ਸਾਹਮਣੇ ਇਸ ਗੱਲ ਨੂੰ ਕਬੂਲ ਕਰ ਰਹੇ ਆ। ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਜਿਹੜਾ ਕੋਈ ਲੁੱਟਦਾ ਲੁੱਟੀ ਜਾਵੇ, ਅਸੀਂ ਨਹੀਂ ਬੋਲਣਾ। ਜੇ ਅਸੀਂ ਇੱਥੇ ਗੱਲ ਕਰਨ ਆਏ ਆ, ਇਸ ਸ਼ੈੱਡ ਦੇ ਥੱਲੇ ਹੀ 50 ਤਰ੍ਹਾਂ ਦੇ ਰੇਟ ਹੈ, ਜਿੱਥੇ ਇਹ ਕਹਿੰਦੇ ਵੀ ਅਸੀਂ ਸੈਕਟਰੀ ਆ, 50 ਤਰ੍ਹਾਂ ਦੇ ਰੇਟ ਹੈ। ਕਦੇ ਦਫ਼ਤਰੋਂ ਬਾਹਰ ਨਿਕਲ ਕੇ ਸੜਕ ਤੇ ਆ ਕੇ ਇੱਥੇ ਵਿੱਚ ਵੜ ਕੇ ਵੇਖੋ ਨਾ ਫਿਰ ਸਾਡੇ ਨਾਲ ਕੀ ਹਾਲਾਤ ਹੈ। ਅਸੀਂ ਕੋਈ ਲੜਾਈ ਗਲਤ ਨਹੀਂ ਲੜ ਰਹੇ। ਇਹ ਸਾਰੇ ਬਠਿੰਡੇ ਨਹੀਂ, ਸਾਰੇ ਪੰਜਾਬ ਦੀ ਲੜਾਈ ਹੈ।
ਉਹ ਕਹਿ ਰਹੇ ਸਰਕਾਰ ਲੈਵਲ ਦਾ ਮਸਲਾ ਹੈ, ਸਾਡੇ
ਨਹੀਂ ਨਹੀਂ, ਸਰਕਾਰ ਲੈਵਲ, ਸਰਕਾਰ ਦੇ ਹੀ ਬੰਦੇ ਆ, ਇਹ ਨੁਮਾਇੰਦੇ ਆ ਸਰਕਾਰ ਦੇ। ਇਹ ਕੋਈ ਮੈਂ ਤਾਂ ਲਾਏ ਨਹੀਂ, ਸਰਕਾਰ ਦੇ ਨੁਮਾਇੰਦੇ ਆ। ਨਹੀਂ, ਨਹੀਂ, ਜਦੋਂ ਲੋਕਡਾਊਨ ਵੇਲੇ ਡਾਂਗ ਫੇਰ ਕੇ ਗਰੀਬ ਬੰਦੇ ਨੂੰ ਅੰਦਰ ਡਾਂਗਾਂ ਨਾਲ ਕੁੱਟਿਆ ਜਾ ਕੇ ਅੰਦਰ ਵੜਿਆ ਜਾ ਸਕਦਾ ਹੈ, ਤੇ ਫਿਰ ਸਬਜ਼ੀਆਂ ਦੇ ਰੇਟ ਉਦੋਂ ਨਿਰਧਾਰਤ ਹੋ ਸਕਦੇ, ਫਿਰ ਅੱਜ ਕਿਉਂ ਨਹੀਂ?
ਵਿਜੇ ਜੀ, ਅੱਜ ਤੁਸੀਂ ਜਿੰਦੇ ਲੈ ਕੇ ਆਏ ਹੈਗੇ ਹੋ, ਹੁਣ ਕੀ ਅਗਲਾ ਕਦਮ ਹੈ ਤੁਹਾਡਾ?
ਅਗਲਾ ਕਦਮ ਹੈ, ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ, ਜਾਂ ਤਾਂ ਮੈਨੂੰ ਵਿਸ਼ਵਾਸ ਦਿਵਾਉਣਗੇ ਵੀ ਅਸੀਂ ਇਸ ਗੱਲ ਤੇ ਅੱਗੇ ਕੰਟਰੋਲ ਕਰਾਂਗੇ, ਠੀਕ ਹੈ, ਨਹੀਂ ਤਾਂ ਫਿਰ ਕੋਈ ਗੱਲ ਨਹੀਂ, ਫਿਰ ਅਸੀਂ ਆਪਦੀ ਕਾਰਵਾਈ ਕਰਾਂਗੇ। ਉਹ ਤਾਂ ਨਹੀਂ ਨਹੀਂ, ਪੁਲਿਸ ਅਫਸਰ ਹੁਣ ਬੈਠੇ, ਇਹਨਾਂ ਨੂੰ ਆਪ ਨੂੰ ਦੇਖਣਾ ਚਾਹੀਦਾ ਵੀ ਹੁਣ ਕੀ ਗੱਲ ਹੋ ਰਹੀ ਹੈ, ਵੀ ਜਦੋਂ ਹੱਥ ਹੀ ਖੜੇ ਕਰਕੇ ਫਿਰ ਸਾਡੀ ਮੀਟਿੰਗ ਕਰੇ ਦਾ ਕੀ ਫਾਇਦਾ ਜਦੋਂ ਸਾਡੀ ਗੱਲ ਹੀ ਨਹੀਂ।
ਜਿੰਦਰੇ ਲਾਓਗੇ ਫਿਰ? ਫਿਰ ਇਹ ਲੁੱਟ ਕਿਸ ਤਰ੍ਹਾਂ ਬੰਦ ਹੋਏਗੀ ਜੀ?
ਲੁੱਟ ਬੰਦ ਕਰਾਵਾਂਗੇ, ਟਾਈਮ ਆਊਗਾ, ਲੁੱਟ ਵੀ ਬੰਦ ਹੋਊਗੀ। ਜਦੋਂ ਬੰਦਾ ਸਾਨੂੰ ਸਰੇਆਮ ਹੀ ਹੱਥ ਖੜੇ ਕਰ ਗਿਆ ਵੀ ਸਾਡੇ ਤਾਂ ਹੱਥ ਖੜੇ, ਇਹ ਕੋਈ ਗੱਲ ਥੋੜਾ ਬਣੀ ਹੈ।
ਸਰ, ਜਿਹੜੀਆਂ ਸਬਜ਼ੀ ਮੰਡੀ ਹੁੰਦੀ ਹੈ ਜੀ, ਇਹਦੇ ਵਿੱਚ ਭਾਅ ਕਦੇ ਵੀ ਨਿਰਧਾਰਤ ਨਹੀਂ ਹੁੰਦਾ। ਇਹ ਰੇਟ ਜੋ ਹੈ ਮਾਰਕੀਟ ਡਰਿਵਨ ਰੇਟ ਹੀ ਹੁੰਦਾ ਹੈ, ਜੋ ਡਿਮਾਂਡ ਸਪਲਾਈ ਦੇ ਅਕੋਰਡਿੰਗਲੀ ਰੇਟਸ ਨੇ। ਇਹ ਤਾਂ ਸਾਰੇ ਪੰਜਾਬ, ਸਾਰੇ ਆਲ ਓਵਰ ਇੰਡੀਆ ਦੇ ਵਿੱਚ ਹੀ ਹੈ। ਦਿੱਲੀ ਦੀ ਮੰਡੀ ਲੈ ਲਓ ਤੁਸੀਂ, ਹੋਰ ਜਿਹੜੀਆਂ ਵੀ ਮੰਡੀਆਂ ਲੈ ਲਓ, ਕਿਤੇ ਵੀ ਕੋਈ ਰੇਟ ਡਿਸਾਈਡ ਨਹੀਂ ਹੁੰਦਾ। ਇਹ ਕਹਿੰਦੇ ਨੇ ਕਰੋਨਾ ਕਾਲ ਵੇਲੇ ਦੇਖੋ, ਉਦੋਂ ਇੱਕ ਮਤਲਬ ਉਹ ਡਿਫਰੈਂਟ ਸਿਨੈਰੀਓ ਸੀਗਾ। ਉਦੋਂ ਡੀਸੀ ਸਾਹਿਬ ਵੱਲੋਂ ਜਿਹੜੇ ਆ ਰੇਟ ਕੰਟਰੋਲ ਕੀਤੇ ਗਏ ਸੀਗੇ ਤਾਂ ਕਿ ਲੋਕਾਂ ਦੀ ਲੁੱਟ ਖਸੁੱਟ ਨਾ ਹੋਵੇ, ਪਰ ਆਮ ਜਿਹੜੀ ਹੈ ਨਾਰਮਲ ਉਸ ਦੇ ਵਿੱਚ ਕੋਈ ਵੀ ਰੇਟ ਜਿਹੜਾ ਹੈ ਨਿਰਧਾਰਤ ਨਹੀਂ ਹੁੰਦਾ।
ਤੁਹਾਨੂੰ ਲੱਗਦਾ ਨਹੀਂ ਕਿ ਜਿਵੇਂ ਮੰਡੀ 'ਚ ਹੈ, ਬੰਦਾ 10 ਰੁਪਏ ਕਿਲੋ ਮੰਡੀ 'ਚ ਵਿਕਦੀ ਹੈ, ਉਹ ਗਾਹਾਂ ਕੰਜ਼ੂਮਰ ਨੂੰ 100 ਰੁਪਏ ਕਿਲੋ ਜਾਂ 80 ਰੁਪਏ ਕਿਲੋ ਮਿਲਦੀ ਨਹੀਂ, ਇੱਕ ਮਿੰਟ, ਮੈਨੂੰ ਲੱਗਦਾ ਨਹੀਂ ਕੋਈ ਜ਼ਿਆਦਾ ਪੈ ਰਿਹਾ ਕੋਈ?
ਸਰ, ਇਹ
ਇਹਦਾ ਕੋਈ ਹੱਲ ਵਾਸਤੇ ਤੁਸੀਂ ਉੱਪਰ ਲਿਖੋਗੇ ਜਾਂ ਕੁਝ ਇਸ ਤਰ੍ਹਾਂ ਕਰੋਗੇ ਜਿਵੇਂ ਡਿਮਾਂਡ ਕੀਤੀ ਹੈਗੀ ਹੈ?
ਸਰ, 10 ਤੋਂ 100 ਰੇਟ ਨਹੀਂ ਹੈਗਾ, ਜੋ ਮਤਲਬ ਜੇ ਹੋਵੇ ਵੀ ਤਾਂ ਮਤਲਬ ਉਸ ਚੀਜ਼ ਦੀ ਵੱਖਰੀ ਉਹ ਹੈ। ਜਿਵੇਂ ਹੁਣ ਤੁਸੀਂ ਪਿਆਜ਼ ਦਾ ਰੇਟ ਹੈ ਨੀਅਰ ਅਬਾਊਟ
ਮੇਰੀ ਬੇਨਤੀ ਸੁਣੋ, ਤੁਸੀਂ ਆਪਦੇ ਸਿਵਲ ਜਿੰਨੇ ਤੋਂ ਕਿਸੇ ਸਾਰਿਆਂ ਨੂੰ ਤਾਂ ਪਤਾ ਨਹੀਂ ਨਾ ਵੀ ਕੌਣ ਕੀ ਹੈ। ਤੁਸੀਂ ਇੱਕ ਵਾਰੀ ਉੱਥੇ ਜਾ ਕੇ ਪਤਾ ਤਾਂ ਕਰੋ ਨਾ ਆਪਦੇ ਲੈਵਲ ਤੇ ਭਾਈ ਤੁਸੀਂ
ਸਾਡੇ ਕੋਲ ਹੈਗੇ ਨੇ ਜੀ, ਰੇਟਸ ਹੈਗੇ ਨੇ, ਕੋਈ ਗੱਲ ਨਹੀਂ ਹੈ। ਤੁਸੀਂ ਇੱਧਰ ਆਪਣੀ ਰਿਟੇਲ ਮਾਰਕੀਟ ਆਪਾਂ ਚੱਲਦੇ ਆ, ਤੁਸੀਂ ਦੇਖੋ।
ਮਾਰਕੀਟ ਦੀ ਗੱਲ ਕਰੋ।
ਦੇਖੋ, ਮਾਰਕੀਟ ਦੇ ਵਿੱਚ ਸਰ, ਮੇਰੀ ਗੱਲ ਸੁਣੋ, ਮੈਂ ਇਹ ਕਹਿਣਾ ਚਾਹਾਂਗਾ, ਮੇਰੇ ਕੋਲੇ
ਜਿਵੇਂ ਵਿਜੇ ਜੀ ਨੇ ਕਿਹਾ 3 ਰੁਪਏ ਮੂਲੀ ਅੰਦਰ ਵਿਕੀ ਹੋਲਸੇਲ 'ਚ, ਬਾਹਰ 40 ਰੁਪਏ।
ਤੁਸੀਂ ਦੇਖੋ, ਇਹ ਚੀਜ਼ ਮਾਰਕੀਟ ਡਰਿਵਨ ਹੁੰਦੀ ਹੈ। ਮੰਨ ਲਓ ਇੱਥੇ ਲੈਣ ਵਾਲੇ 1000 ਬੰਦਾ ਹੈ, ਉਹਨਾਂ ਨੇ 3 ਰੁਪਏ ਰੇਟ ਲੈ ਲਿਆ, ਉਹਨੇ ਉਹਦੀ ਛੰਟੀ ਵਗੈਰਾ ਕਰਕੇ ਜੇ ਮੰਨ ਲਓ 40 ਰੁਪਏ ਆਏ ਤਾਂ ਨਹੀਂ 1000 ਦਾ 1000 ਬੰਦਾ ਹੀ 40 ਰੁਪਏ ਵੇਚ ਲੂਗਾ। ਉਹਦੇ ਵਿੱਚੋਂ ਜੇ ਮੰਨ ਲਓ 10 10 ਵੀ ਵੇਚ ਰਿਹਾ, 10 20 ਵੇਚ ਰਿਹਾ ਜਾਂ ਹੋਰ ਹੈ, ਤੁਸੀਂ ਆਪਾਂ 10 ਵਾਲੇ ਤੋਂ ਲਵਾਂਗੇ, 20 ਵਾਲੇ ਤੋਂ ਲਵਾਂਗੇ।
ਇਸ ਚੀਜ਼ ਨੂੰ ਰੋਕਣ ਦੀ ਜ਼ਿੰਮੇਵਾਰੀ ਕਿਹਦੀ ਹੈ?
ਨਹੀਂ, ਇਸ ਚੀਜ਼ ਦੀ ਜ਼ਿੰਮੇਵਾਰੀ ਕਿਸੇ ਦੀ ਨਹੀਂ ਹੁੰਦੀ। ਨਹੀਂ, ਨਹੀਂ।
ਜੇ ਨਹੀਂ ਨਹੀਂ, ਕਰੋਨਾ ਕਾਲ ਦੇ ਵਿੱਚ ਇਹ ਚੀਜ਼ਾਂ ਜ਼ਿੰਮੇਵਾਰੀ ਨਾਲ ਨਿਭਾਈਆਂ
ਰੇਟ ਲਿਸਟ ਲੱਗਦੀ ਹੈ, ਪੁਲਿਸ ਚੱਕਦੀ ਰਹੀ ਹੈ, ਉਹ
ਨਹੀਂ, ਇਹ ਜ਼ਿੰਮੇਵਾਰੀ ਨਹੀਂ ਹੈ ਜੀ ਇਹ। ਤੁਸੀਂ, ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲ ਕਹਿ ਰਿਹਾ, ਮਾਰਕੀਟ ਡਰਿਵਨ ਨੇ ਰੇਟਸ।
ਲਿਸਟਾਂ ਨਿਕਲਦੀਆਂ ਸੀਗੀਆਂ ਵੀ ਅੱਜ ਆਹ
ਉਹ ਡਿਫਰੈਂਟ ਸੀ ਜੀ, ਉਹ ਐਮਰਜੈਂਸੀ ਟਾਈਪ ਇੱਕ ਸਿਨੈਰੀਓ ਸੀਗਾ ਜਾਂ ਹੋਰ ਹੈ ਉਦੋਂ ਇੱਕ। ਨਹੀਂ ਸਰ, ਇਸ ਤਰ੍ਹਾਂ ਇਸ ਦੇ ਰਿਗਾਰਡਿੰਗ ਤੁਸੀਂ ਮਤਲਬ ਜੋ ਹੈ ਸਰਕਾਰ ਨੂੰ
ਮੀਡੀਆ ਦੇ ਉੱਤੇ ਤੁਹਾਡੇ ਵੱਲੋਂ ਇਹ ਚੀਜ਼ਾਂ ਜਿਹੜੀਆਂ ਦੱਸੀਆਂ ਜਾ ਸਕਦੀਆਂ ਨੇ ਕਿ ਅੱਜ ਆਹ ਰੇਟ ਆ ਮਾਰਕੀਟ ਦਾ?
ਸਰ, ਇਹ ਜੋ ਸਾਰੇ ਰੇਟਸ ਨੇ, ਆਪਣੀ ਆਨਲਾਈਨ ਇੱਕ ਵੈਬਸਾਈਟ ਹੈਗੀ ਆ, ਉਹ ਤੇ ਡਿਸਪਲੇ ਹੁੰਦੇ ਨੇ। ਬਾਕੀ ਇੱਥੇ ਜਿਹੜੇ ਆਇਆ, ਆ ਕੇ ਤੁਸੀਂ ਜਦੋਂ ਮਰਜ਼ੀ, ਜਿਹਨੇ ਹੋਲਸੇਲ ਦੇ ਵਿੱਚੋਂ ਲੈਣੀ ਹੈ ਸਬਜ਼ੀ, ਲੈ ਸਕਦਾ, ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ। ਐਗਮਾਰਕ ਦੀ ਵੈਬਸਾਈਟ ਹੈਗੀ ਆ, ਉਹ ਤੁਹਾਨੂੰ ਲਿੰਕ ਦੇ ਦੇਣਗੇ।
ਨਹੀਂ, ਆਮ ਲੋਕਾਂ ਦੀ ਜਿਵੇਂ ਲੁੱਟ ਹੋ ਰਹੀ ਹੈ ਫਿਰ ਵਿਜੇ ਜੀ ਨੇ ਕਿਹਾ, ਉਹਦਾ ਕੋਈ ਸੋਲੂਸ਼ਨ ਨਹੀਂ ਹੈਗਾ?
ਲੁੱਟ ਦਾ ਮਤਲਬ, ਲੁੱਟ ਤੁਸੀਂ ਕੀ ਕਹਿ ਰਹੇ ਹੋ ਵੀ ਕੌਣ ਲੁੱਟ ਰਿਹਾ ਮਤਲਬ?
ਕੋਈ ਵੀ ਲੁੱਟ
ਰੇਹੜੀ ਵਾਲਾ ਲਾ ਲਓ ਜਾਂ ਕੋਈ ਵੀ ਲਾ ਲਓ।
ਹੁਣ ਰੇਹੜੀ ਵਾਲਾ ਜੀ ਦੇਖੋ, ਇੱਕ ਪਾਸੇ ਤਾਂ ਆਪਾਂ ਇਹੀ ਕਹਿ ਰਹੇ ਹਾਂ ਵੀ ਉਹ ਵੀ ਇੱਕ ਗਰੀਬ ਬੰਦਾ ਹੈ, ਉਹ ਲੁੱਟ ਕਿਵੇਂ ਰਿਹਾ? ਮੈਨੂੰ ਨਹੀਂ ਮਤਲਬ ਤੁਸੀਂ ਇਸ ਚੀਜ਼ ਦਾ
3 ਰੁਪਏ ਵਾਲੀ ਚੀਜ਼ 40 ਦੀ ਵਿਕੂਗੀ ਤਾਂ
ਤੁਸੀਂ ਦੱਸੋ, ਦੇਖੋ ਸੀ ਮਤਲਬ 3 ਰੁਪਏ ਵਾਲੀ ਚੀਜ਼ 40 ਦੀ, ਮੰਨ ਲਓ ਮੈਂ ਵੇਚਦਾ, ਮੈਂ ਕਹਿੰਦਾ ਵੀ 3 ਰੁਪਏ ਦੀ ਲੈ ਲਈ, ਮੈਂ 3000 ਦੀ ਵੇਚੂੰਗਾ, ਤੁਸੀਂ ਮੇਰੇ ਤੋਂ ਲਓਗੇ?
ਮਤਲਬ ਤੁਹਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ ਰੇਹੜੀ ਵਾਲਾ?
ਨਹੀਂ, ਅਧਿਕਾਰ ਖੇਤਰ 'ਚ ਨਹੀਂ ਆਉਂਦਾ।
ਉਹਨਾਂ ਨੂੰ ਬਿੱਲ ਤਾਂ ਦਿੰਦੇ ਹੋਣਗੇ, ਪਤਾ ਲੱਗਦਾ ਹੋਣਾ ਵੀ ਕਿੰਨੇ ਦੀ ਖਰੀਦ ਕੀਤੀ ਹੈਗੀ, ਉਹਨਾਂ ਨੂੰ ਪਤਾ ਲੱਗਦਾ ਹੋਣਾ।
ਦੇਖੋ ਜੀ, ਉਹ ਵੱਖਰਾ ਸਿਨੈਰੀਓ ਹੈ। ਜੇ ਤੁਹਾਨੂੰ ਕਿਸੇ ਪਾਰਟਿਕੂਲਰ ਦੇ ਅਗੇਂਸਟ ਕੋਈ ਦਿੱਕਤ ਹੈ, ਪਰੇਸ਼ਾਨੀ ਹੈ, ਤਾਂ ਉਹਦੇ ਅਗੇਂਸਟ ਤੁਸੀਂ ਸ਼ਿਕਾਇਤ ਦੇ ਸਕਦੇ ਹੋ, ਪਰ ਐਂ ਵੇਗ ਨਹੀਂ ਆਪਾਂ ਕਹਿ ਸਕਦੇ ਵੀ ਰੇਹੜੀ ਵਾਲੇ, ਉਹ ਵੀ ਆਪਣੇ ਭਰਾ ਨੇ, ਵੀ ਉਹ ਲੁੱਟ ਕਰਦੇ।
ਤੁਸੀਂ ਕਈ ਵਾਰ ਚੈੱਕ ਕੀਤਾ ਹੈਗੀ ਹੈ ਰੇਟ ਜਿਵੇਂ ਅੰਦਰ?
ਰੇਟ ਸਰ ਸਾਡੇ ਕੋਲੇ ਹੁੰਦੇ ਆ ਜਾਇਜ਼, ਪਰ ਉਧਰ ਦੀ ਰਿਟੇਲ ਦੀ ਅਸੀਂ ਚੈਕਿੰਗ ਨਹੀਂ ਕਰਦੇ ਜਾਂ ਹੋਰ।
ਸੈਕਟਰੀ ਸਾਹਿਬ ਤੇ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਦੇ ਹੋਏ ਸੈਕਟਰੀ ਸਾਹਿਬ ਤੇ ਜੋ ਵਿਜੇ ਜੀ ਇੱਥੇ ਪ੍ਰੋਟੈਸਟ ਲੈ ਕੇ ਆਏ, ਇਹਨਾਂ ਦੀ ਆਪ ਵਿੱਚ ਦੀ ਕਿਹੜੀ ਹੈਗੀ ਆ ਕਰਵਾਈ ਗਈ ਹੈਗੀ ਆ ਮੁਲਾਕਾਤ, ਜਿਸ ਦੇ ਵਿੱਚ ਸੈਕਟਰੀ ਸਾਹਿਬ ਨੇ ਦੱਸਿਆ ਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਮਨ੍ਹਾ ਨਹੀਂ ਕਿਸੇ ਨੂੰ ਕੀਤਾ ਕਿ ਆਪਦਾ ਕੋਈ ਮੈਮੋਰੈਂਡਮ, ਕੋਈ ਵੀ ਸ਼ਿਕਾਇਤ ਕਿਸੇ ਵੀ ਦੁਆਰਾ ਹੈਗੀ, ਅਸੀਂ ਲੈਣ ਨੂੰ ਤਿਆਰ ਆ। ਦੋਵੇਂ ਪੁਲਿਸ ਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਖੜੇ ਆ ਤੇ ਅਸੀਂ ਬਿਲਕੁਲ ਤੁਹਾਡੇ ਥਰੂ ਵੀ ਅਪੀਲ ਕਰਦੇ ਆ ਇਹਨਾਂ ਨੂੰ ਕਿ ਆਪਦਾ ਕੋਈ ਮੈਮੋਰੈਂਡਮ ਜਾਂ ਸ਼ਿਕਾਇਤ ਬਿਲਕੁਲ ਦੇਣ, ਉਹ ਤੇ ਇਸ ਚੀਜ਼ ਤੇ ਗੌਰ ਕੀਤਾ ਜਾਊਗਾ।